ਮਾਂ ਦੇ ਪੁੱਤ ਨੂੰ ਲੈ ਕੇ ਕਾਫੀ ਚਾਹ ਸਨ ਕਿ ਉਹ ਚਾਈ ਚਾਈ ਆਪਣੇ ਪੁੱਤ ਦੇ ਸੇਰਾ ਸਜਾ ਕੇ ਘੋੜੀ ਚੜਾ ਕੇ ਆਪਣੇ ਪੁੱਤ ਦੀ ਵੋਟੀ ਵਿਆਕੇ ਲੈ ਕੇ ਆਏਗੀ ਪੁੱਤ 7 ਸਾਲ ਬਾਅਦ ਵਿਦੇਸ਼ ਤੋਂ ਆ ਰਿਹਾ ਹੈ ਚਾਈ ਚਾਈ ਮਾਂ ਕੋਲੋਂ ਚਾ ਨਹੀਂ ਸੀ ਸਾਭਿਆ ਜਾਰੀਆ ਪਰ ਅਜਹੀ ਚੰਦਰੀ ਘੜੀ ਆਈ ਕਿ ਉਸ ਮਾਂ ਦਾ ਪੁੱਤ ਨੇ ਤਾਂ ਘਰ ਵਾਪਸ ਕੀ ਆਉਣਾ ਸੀ ਇੱਕ ਮੰਦਭਾਗੀ ਖਬਰ ਆਈ ਫੋਨ ਦੇ ਉੱਤੇ ਕਿ ਉਹਨਾਂ ਦਾ ਪੁੱਤ ਇਸ ਦੁਨੀਆ ਦੇ ਵਿੱਚ ਨਵੀਂ ਟਿਆ ਜਿਸ ਤੋਂ ਬਾਅਦ ਵਿਆਹ ਵਾਲੇ ਘਰ ਦੇ ਵਿੱਚ ਕੀਰਨੇ ਪੈ ਰਹੇ ਨੇ ਰੋਂਦਾ-ਕੁਰਲੋਂਦਾ ਹੋਇਆ ਪਿਆ ਪਰਿਵਾਰ ਦੇਖਿਆ ਨਹੀਂ ਜਾ ਰਿਹਾ ਬਰਨਾਲਾ ਜ਼ਿਲ੍ਹੇ ਦੇ ਨੌਜਵਾਨ ਦੀ ਇਟਲੀ ਦੇ ਵਿੱਚ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਜਾਂਦੀ ਹੈ ਪਿੰਡ ਮਹਿਲ ਖੁਰਦ ਦਾ ਰਹਿਣ ਵਾਲਾ ਸੀ 37 ਸਾਲਾ ਸਵਨ ਸਿੰਘ ਜਿਸ ਦਾ ਕੀ ਰਾਤ ਦੀ ਰੋਟੀ ਬਣਾਉਂਦੇ ਸਮੇਂ ਅਚਾਨਕ ਦਿਲ ਦਾ ਦੌਰਾ ਪੈਂਦਾ ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ ਮ੍ਰਿਤਕ ਇੱਕ ਮਜਦੂਰ ਪਰਿਵਾਰ ਦੇ ਨਾਲ ਸੰਬੰਧਿਤ ਸੀ ਪਾਈ ਪਾਈ ਜੋੜ ਕੇ ਮਾਪਿਓ ਨੇ ਆਪਣੇ ਪੁੱਤ ਨੂੰ ਵਿਦੇਸ਼ ਦੇ ਵਿੱਚ ਭੇਜਿਆ ਸੀ 7 ਸਾਲ ਪਹਿਲਾਂ ਇਟਲੀ ਦੇ ਵਿੱਚ ਗਿਆ ਸੀ ਜਿਸ ਤੋਂ ਬਾਅਦ 2 ਮਹੀਨੇ ਬਾਅਦ ਉਸਨੇ ਵਿਆਹ ਕਰਵਾਉਣ ਦੇ ਲਈ ਪਿੰਡ ਵਾਪਸ ਆਉਣਾ ਸੀ ਪਰ ਮੁੰਡੇ ਨੇ ਤਾਂ ਕੀ ਵਾਪਸ ਆਉਣਾ ਸੀ ਇਹ ਚੰਦ ਭਾਗੀ ਖਬਰ ਆਈ ਜਿਸ ਤੋਂ ਬਾਅਦ ਸਾਰਾ ਪਰਿਵਾਰ ਰੋਂਦਾ-ਕਰਲੋਂਦਾ ਹੋਇਆ ਵੇਖਿਆ ਨਹੀਂ ਜਾ ਰਿਹਾ ਪੰਜਾਬ ਸਰਕਾਰ ਤੋਂ ਅਪੀਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇ ਭਾਰਤ ਲਿਆਂਦੀ ਜਾਵੇ ਤਾਂ ਕਿ ਉਹ ਆਪਣੇ ਪੁੱਤ ਦੇ ਆਖਰੀ ਵਾਰ ਦਰਸ਼ਨ ਕਰ ਲੈਣ ਮਿਤੀ 7 3 2024 ਨੂੰ ਸਾਰਾ ਪਰਿਵਾਰ ਟੀਨ ਦੀ ਤਰ੍ਹਾਂ ਸੀ। ਖਾਣਾ ਪਾਣੀ ਖਾ ਕੇ ਸਾਰਾ ਪਰਿਵਾਰ ਸੁੱਤਾ ਕੋਈ ਗੱਲਬਾਤ ਨਹੀਂ ਸੀ। ਰਾਤ ਤਕਰੀਬਨ ਕੋਈ 1:30 1 ਵਜੇ ਦੇ ਕਰੀਬ ਬਾਹਰ ਉਹਦੇ ਫੋਨ ਤੋਂ ਕਿਸੇ ਹੋਰ ਬੰਦੇ ਨੇ ਫੋਨ ਕੀਤਾ ਦੱਸਿਆ। ਜੋ ਕਿ ਕੰਮ ਤੋਂ ਇਹ ਪਹਿਲਾਂ ਆ ਗਿਆ ਸੀ। ਉਹ ਬਾਅਦ ਆਇਆ ਆ ਕੇ ਦੇਖਿਆ ਤਾਂ ਕੰਮ ਤੋਂ ਆ ਕੇ ਰੁਟੀਨ ਮੁਤਾਬਕ ਉਹ ਆਪਣੇ ਖਾਣ ਲਈ ਖਾਣਾ ਬਣਾਉਣ ਲੱਗਾ ਸੀ ਜਿਸ ਦਾ ਕਿ ਸਬੂਤ ਆ ਦੇ ਹੱਥਾਂ 'ਤੇ ਆਟੇ ਨਾਲ ਲੱਬੜੇ ਹੋਏ ਸੀ ਉਹ ਬੰਦੇ ਨੇ ਦੱਸੇ ਵੀ ਇਹਨੂੰ ਅਟੈਕ ਹੋ ਗਿਆ ਸਾਨੂੰ ਦੱਸਿਆ ਵੀ ਅਸੀਂ ਇਹਨੂੰ ਲਿਜਾ ਰਹੇ ਹਾਂ ਥੋੜੇ ਟਾਈਮ ਬਾਅਦ ਫੋਨ ਆਇਆ ਵੀ ਸਵਾਰ ਨਹੀਂ ਸੀ ਗਿਆ ਨਹੀਂ ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਬਸ ਜਿਵੇਂ ਮਾਹੌਲ ਹੁੰਦਾ ਗਮਗੀਨ ਹੋ ਗਿਆ ਤੇ ਬਾਕੀ ਲਗਭਗ ਕਾਫੀ ਟਾਈਮ ਤੋਂ ਉਹ ਇਹ ਬਜਾਰਾ ਰੋਜੀ ਰੋਟੀ ਕਮਾਉਣ ਦੀ ਖਾਤਰ ਵਿਦੇਸ਼ ਗਿਆ ਹੋਇਆ ਸੀ ਵਿਦੇਸ਼ਾਂ ਦੇ ਵਿੱਚ ਕੁਝ ਸਮਾਂ ਲੱਗ ਜਾਂਦਾ ਆਪਣੇ ਕੰਮ ਨੂੰ ਇੱਧਰ ਉੱਧਰ ਦੇਖਦੇ ਸੈਟਿੰਗ ਕਰਦੇ ਕੋਈ ਜਦੋਂ ਤਾਂ ਗਿਆ 7 ਸਾਲ ਦੇ ਲਗਭਗ ਹੈ ਜਿਹੜਾ ਤੁਸੀਂ ਜਾਂਦਾ ਜੀ ਐ ਵਿਚ ਦੀ ਕੋਈ ਇੰਡੀਆ ਆਇਆ ਸੀ ਵਾਪਸ ਨਾ ਜੀ ਬਿਲਕੁਲ ਨਹੀਂ ਆਇਆ ਅਸੀਂ ਕਹਿੰਦੇ ਸੀ ਕਹਿੰਦਾ ਰਹਿੰਦਾ ਸੀ ਮੈਂ ਆਉਂਗਾ ਮੈਨੂੰ ਕੋਈ ਕਾਗਜ਼ ਪੱਤਰ ਤਿਆਰ ਹੋ ਰਹੇ ਨੇ ਹੋਲੈਂਡ ਦੇ ਮੈਂ ਆਉਂਗਾ ਆਜੂਗਾ ਮੈਂ ਕੋਈ ਨਹੀਂ ਆਪੇ ਦੱਸੂਗਾ ਇਹ ਨਹੀਂ ਪਤਾ ਮੈਂ ਸੋਨੂੰ ਨਾ ਹੀ ਦੱਤਾ ਮੈਂ ਉਹਦੀ ਪਤਾ ਲੱਗੇ ਘਰੇ ਆ ਜਾ ਦੇਖੋ ਜੀ ਪ੍ਰਸ਼ਾਸਨ ਤੋਂ ਕੋਸ਼ਿਸ਼ ਤਾਂ ਕਰਦੇ ਵੀ ਪ੍ਰਸ਼ਾਸਨ ਦਾ ਬਣਦਾ ਵੀ ਵੱਧ ਤੋਂ ਵੱਧ ਗਰੀਬ ਪਰਿਵਾਰਾਂ ਇਹਨਾਂ ਦੀ ਕੋਈ ਸਹਾਇਤਾ ਡੈੱਡ ਬੋਡੀ ਲਿਆਉਣ ਦੇ ਵਿੱਚ ਕੋਈ ਪ੍ਰਸ਼ਾਸਨ ਜੇ ਕੋਈ ਕਰਦਾ ਤਾਂ ਵਧੀਆ ਗੱਲ ਆ ਮਾਮਲਾ ਇਹ ਸੀ ਜੇ ਸਾਡੇ ਚਾਚਾ ਜੀ ਸੀਗੇ ਸਵਰਨ ਸਿੰਘ ਇਹ ਤਕਰੀਬਨ 7 ਸਾਲ ਪਹਿਲਾਂ ਇਡਰੀ ਦੇ ਵਿੱਚ ਗਏ ਸੀ ਉੱਥੇ ਆਪ ਦਾ ਵਧੀਆ ਇਹਨਾਂ ਦਾ ਕੰਮਕਾਰ ਚੱਲਦਾ ਸੀਗਾ ਤੇ ਰਾਤੀ ਸਾਨੂੰ ਤਕਰੀਬਨ 1:3 ਵਜੇ ਫੋਨ ਆਇਆ ਉਥੋਂ اچانک ਹੀ ਵੀ ਉਥੇ ਇਹਨਾਂ ਨੂੰ ਅਟੈਕ ਹੋ ਗਿਆ ਆ ਵੀ ਕਿਚਨ ਦੇ ਵਿੱਚ ਆਟਾ ਆਟਾ ਗੁੰਨ ਰਿਹਾ ਸੀ ਤੇ ਆਟਾ ਗੁੰਨਦੇ ਗੁੰਨਦੇ ਇਹ ਬਸ ਪਿੱਛੇ ਝੜ ਗਿਆ ਫਿਰ ਉਹ ਜਿਹੜਾ ਕੋਈ ਨਾਲ ਇਹਦਾ ਰੂਮ ਮੇਟ ਸੀਗਾ ਰੂਮ ਵਾਲੇ ਮੁੰਡੇ ਨੇ ਸਾਡੇ ਫੁੱਫੜ ਜੀ ਨੇ ਮੇਰੇ ਪਾਸੇ ਉਹਨਾਂ ਨੂੰ ਫੋਨ ਕਰਿਆ ਫਿਰ ਇਹਨਾਂ ਨੇ ਸਾਨੂੰ ਵੀ ਦੱਸਿਆ ਰਾਤ ਨੂੰ ਅਸੀਂ ਤਕਰੀਬਨ ਸਾਨੂੰ 2:00 ਵਜੇ ਤੱਕ ਸਾਰਾ ਕਲੀਅਰ ਹੋ ਗਿਆ ਸੀ ਇਹ ਵੀ ਉਹਨਾਂ ਨੂੰ ਅਟੈਕ ਆ ਗਿਆ ਫੇ ਚਲੋ ਉੱਥੇ ਹੁਣ ਆਪਣੇ ਹੋਰ ਰਸਤੇਦਾਰ ਵੀ ਹੈਗੇ ਨੇਗੇ ਹੁਣ ਇੱਕ ਦੂ ਬਾਅਦ ਆਪਾਂ ਦੇਖਦੇ ਹਾਂ ਜੀ ਵੀ ਅੱਗੇ ਦਾ ਕੀ ਪ੍ਰੋਸੈਸ ਹੈਗਾ ਨਾ ਪਰਿਵਾਰ ਦੇ ਵਿੱਚ ਕੌਣ ਕੌਣ ਆਉਂਦਾ ਪਰਿਵਾਰ ਦੇ ਵਿੱਚ ਦੋ ਭਰਾ ਨੇ ਜੀ ਦੋ ਭੈਣਾਂ ਸੀਆਂ ਭੈਣਾਂ ਦੋਨੇ ਵਿਆਹੀਆਂ ਵੀ ਨੇ ਡੈਡੀ ਦੀ ਵੀ ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਮਾਤਾ ਦੀ ਵੀ ਡੈਥ ਹੋ ਗਈ ਸੀ ਕਿੰਨੀ ਉਮਰ ਆ ਜਿਹੜੀ ਨੌਜਵਾਨ ਦੀ ਰਹੀ ਹੈ ਉਮਰ ਇਹਨਾਂ ਦੀ ਹੈਗੀ ਜੀ 37-38 ਕੇ ਸਾਲ ਲਗ ਤਕਰੀਬ ਹਾਲੇ ਹੁਣ ਆਉਣਾ ਸੀਗਾ ਨੇ ਮੂਰੇ ਵਿਆਹ ਕਰਾਉਣਾ ਆਉਣਾ ਸੀਗਾ ਕੋਈ ਸੀ ਗੱਲਬਾਤ ਵੀ ਮੂਰ ਲਿਆ ਆਉਣ ਵਾਲੇ ਸਮੇਂ ਦੇ ਵਿੱਚ ਵੀ 2-4 ਮਹੀਨੇ ਤੱਕ ਆਉਣਾ ਸੀ ਇੱਥੇ ਨੇ ਪਿੰਡ ਪਰ ਆ ਕੁਝ ਹੋਰ ਹੀ ਬਾੜਾ ਵਾਪਰ ਗਿਆ ਜੀ ਕੀ ਕੋਈ ਅਪੀਲ ਕਰਨਾ ਚਾਹੁੰਦਾ ਹੈ ਕਿ ਜਿਹੜਾ ਅਪੀਲ ਤਾਂ ਸੀ ਬਸ ਇੱਧਰ ਲਿਆਉਂਦੇ ਸਾਡੇ ਉਧਰ ਰਿਸ਼ਤੇਦਾਰ ਵੀ ਆ ਗਏ ਨੇ ਜੇ ਅਸੀਂ ਬਾਕੀ ਸਰਕਾਰ ਤੋਂ ਵੀ ਮੰਗ ਕਰਦੇ ਵੀ ਜਿਹੜਾ ਸਾਡਾ ਇਹ ਨੌਜਵਾਨ ਮੁੰਡਾ ਉਧਰ ਡੈਥ ਹੋਈ ਹੈ ਇਹਦੀ ਵੀ ਉਹਨੂੰ ਲਿਆਉਣ ਦੇ ਵਿੱਚ ਸਾਨੂੰ ਉਧਰ ਡੈੱਡ ਬੋਡੀ ਲਿਆਉਣ ਦੇ ਵਿੱਚ ਸਾਡੀ ਮਦਦ ਕੀਤੀ ਜਾਵੇ ਬਸ ਇਹ ਅਪੀਲ ਹੈ ਜੀ